ਮਜੀਠੀਆ ਤੇ ਰਾਣਾ ਗੁਰਜੀਤ ਸਿੰਘ ਦਰਮਿਆਨ ਹੋਏ ਗਾਲੀ ਗਲੋਚ ਦੌਰਾਨ ਸਪੀਕਰ ਚਰਨਜੀਤ ਸਿੰਘ ਅਟਵਾਲ ਨੇ ਨਿਰਪੱਖ ਭੂਮਿਕਾ ਨਹੀਂ ਨਿਭਾਈ। ਇਹ ਟਿੱਪਣੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ। ਸੰਗਰੂਰ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਾਨ ਨੇ ਅੱਜ ਕਿਹਾ ਕਿ ਸਪੀਕਰ ਚਰਨਜੀਤ ਸਿੰਘ ਅਟਵਾਲ ਨੇ ਮਜੀਠੀਆ ਦੀ ਥਾਂ ਰਾਣਾ ਗੁਰਜੀਤ ਸਿੰਘ ਨੂੰ ਮੁਅੱਤਲ ਕਰਕੇ ਬਾਦਲ ਦਲੀਏ ਹੋਣ ਦਾ ਸਬੂਤ ਦਿੱਤਾ ਹੈ। ਇਸ ਮੌਕੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਵੀ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਸ਼ਰੇਆਮ ਗੁੰਡਾਗਰਦੀ ਕਰਵਾ ਰਿਹਾ ਹੈ। ਉਸਨੇ ਇਸ ਮਾਮਲੇ 'ਚ ਕਿਸੇ ਹੋਰ ਦੀ ਕੀ ਸੁਣਨੀ ਹੈ, ਬਲਕਿ ਆਪਣੇ ਬਾਪ ਨੂੰ ਵੀ ਆਪਣੇ ਦਬਕੇ ਥੱਲੇ ਰੱਖਿਆ ਹੋਇਆ ਹੈ।
ਇਹ ਦਇਆ ਸਿੰਘ ਲਾਹੌਰੀਆ ਜਿਹੜੇ ਜੇਲ੍ਹ 'ਚ ਹੈ, ਇਹਨਾਂ ਨੇ ਬਹੁਤ ਸੋਹਣਾ ਆਦਮੀ ਸੀ। ਉਹਨਾਂ ਨੇ ਤਾਂ ਜੀ ਥਾਣੇਦਾਰ ਮਰਵਾਤਾ ਇਹ ਉਸ ਦੀ ਲੜਕੀ ਦੇ ਇਸ਼ਕ ਪਿੱਛੇ। ਇਹ ਤਾਂ ਬਿਲਕੁਲ ਲੁੱਟ ਖਸੁੱਟ ਪਈ ਹੋਈ ਹੈ, ਕੋਈ ਲਾਅ ਐਂਡ ਆਰਡਰ ਇੱਥੇ ਹੈ ਨਹੀਂਗਾ। ਜਦੋਂ ਬਾਦਲ ਸਾਹਿਬ ਸੁਖਬੀਰ ਨੂੰ ਚੁੱਪ ਕਰਾਉਣਾ ਚਾਹੁੰਦੇ ਸੀ ਕਿ ਕਾਕਾ ਜੀ ਨਾ ਕਰੋ, ਸੁਖਬੀਰ ਨੇ ਤਾਂ ਆਪਣੇ ਪਾਪੇ ਦਾ ਹੱਥ ਫੜ ਕੇ ਕਹਿੰਦਾ ਚੁੱਪ ਕਰ ਰਿਹਾ ਹੈ, ਪਿਓ ਨੂੰ ਵੀ ਡਰਾ ਲਿਆ, ਤੇ ਬਦਮਾਸ਼ੀ ਤਾਂ ਫਿਰ ਉੱਥੇ ਹੋਣੀ ਸੀਗੀ ਅਸੈਂਬਲੀ ਦੇ ਵਿੱਚ। ਇਹ ਸਭ ਤੋਂ ਭੈੜੀ ਰੋਲ ਸਪੀਕਰ ਸਾਹਿਬ ਦੀ ਹੈ, ਜਿਨ੍ਹਾਂ ਨੇ ਕੰਟਰੋਲ ਨਹੀਂ ਕੀਤਾ। ਇੱਕ ਤਰਫਾ ਉਹਨਾਂ ਨੇ ਕਾਰਵਾਈ ਉਹਦੀ ਰਾਣਾ ਦੀ ਕਰਤੀ, ਤੇ ਜਦੋਂ ਮਜੀਠੀਏ ਦਾ ਰਿਕਾਰਡਡ ਹੈ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਦਾ, ਤਾਂ ਫਿਰ ਉਹਦੇ ਤੇ ਐਕਸ਼ਨ ਕਿਉਂ ਨਹੀਂ ਲਿਆ ਸਪੀਕਰ ਸਾਹਿਬ ਨੇ? ਉਹ ਕੀ ਆਟੇ ਦੇ ਦੀਵੇ ਹੈ ਕਿ ਇਹ ਬਾਹਰ ਰੱਖੋ ਤਾਂ ਕਾਂ ਲੈ ਜੇ, ਅੰਦਰ ਰੱਖੋ ਤਾਂ ਚੂਹਾ ਲੈ ਜੇ? ਅਕਸਰ ਸਪੀਕਰ ਦਾ ਹੱਕ ਕੀ ਹੈ? ਉਹ ਵੀ ਜੇ ਬਾਦਲ ਦਲੀਆ ਬਣ ਜਾਊ, ਉਹਦੀ ਇੱਜ਼ਤ ਕੀ ਰਹਿ ਜੂਗੀ? ਇਹ ਤਾਂ ਅਟਵਾਲ ਸਾਹਿਬ ਨੂੰ ਪੁੱਛੋ ਤੁਸੀਂ।
ਇਸ ਦੌਰਾਨ ਸਿਮਰਨਜੀਤ ਸਿੰਘ ਮਾਨ ਨੇ ਆਗਾਮੀ ਦਿੱਲੀ ਗੁਰਦੁਆਰਾ ਚੋਣਾਂ 'ਚ ਆਪਣੇ ਉਮੀਦਵਾਰ ਖੜ੍ਹੇ ਕਰਨ ਦਾ ਐਲਾਨ ਵੀ ਕੀਤਾ ਹੈ। ਮਾਨ ਨੇ ਕਿਹਾ ਕਿ ਉਹ ਦਿੱਲੀ ਗੁਰਦੁਆਰਾ ਚੋਣਾਂ ਖਾਲਿਸਤਾਨ ਦੇ ਮੁੱਦੇ ਤੇ ਲੜਨਗੇ। ਮਾਨ ਨੇ ਇਹ ਵੀ ਕਿਹਾ ਕਿ ਛੇਤੀ ਹੀ ਇੱਕ ਕਮੇਟੀ ਸਥਾਪਿਤ ਕਰਕੇ ਦਿੱਲੀ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ ਜਾਏਗਾ ਤੇ ਉਸ ਦੇ ਬਾਅਦ ਪਾਰਟੀ ਉਮੀਦਵਾਰਾਂ ਦਾ ਐਲਾਨ ਕਰੇਗੀ।
ਸਾਡੇ ਬਾਬਾ ਜੀ ਅਮਰਜੀਤ ਸਿੰਘ ਸਾਰੇ ਵਫਦ ਲੈ ਕੇ ਜਾ ਰਹੇ ਹੈ, ਤੇ ਜਿਹੜਾ ਵੀ ਕੈਂਡੀਡੇਟ ਜਿਹਦੇ ਕੋਲੇ ਪੈਸਾ ਹੈਗਾ ਉਹ ਲੜਨ ਨੂੰ ਤਿਆਰ ਹੈ ਖਾਲਿਸਤਾਨ ਦੇ ਇਸ਼ੂ ਤੇ, ਉਹ ਲੜ ਸਕਦਾ ਹੈਗਾ। ਇੱਕ ਤਾਂ ਬਾਬਾ ਅਮਰਜੀਤ ਸਿੰਘ ਜਾਣਗੇ, ਇੱਕ ਪ੍ਰੋਫੈਸਰ ਐਨਪੀ ਸਿੰਘ ਜਾਣਗੇ, ਇੱਕ ਜਸਕਰਨ ਸਿੰਘ ਜੀ ਜਾਣਗੇ, ਇੱਕ ਆਪਣਾ ਕਾਲਾ ਬੁੱਲਾ ਸਾਹਿਬ ਐਸਜੀਪੀਸੀ ਦੇ ਮੈਂਬਰ ਜਾਣਗੇ, ਇੱਕ ਬਹਾਦਰ ਸਿੰਘ ਜਾਊਗਾ।
ਬੁਲੇਟਿਨ 'ਚ ਖਬਰਾਂ ਹੋਰ ਵੀ ਨੇ, ਪਰ ਉਸ